ਇਸ ਧਰਤੀ ਤੇ ਬਖਸ਼ੀਸ਼ ਦਿੰਦਿਆਂ ਗੁਰੂ ਸਾਹਿਬ ਨੇ ਬਚਨ ਕੀਤੇ ਕਿ ਜੋ ਪ੍ਰਾਣੀ ਸ਼ਰਧਾ ਭਾਵਨਾ ਨਾਲ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖੀ ਲਿਖੇਗਾ, ਪੈਂਤੀ ਅੱਖਰੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਏਗੀ।
ਗੁਰਦੁਆਰਾ Manji sahib, ਪਾਤਸ਼ਾਹੀ ਨੌਵੀਂ ਅਤੇ ਦਸਵੀਂ। ਮੁੱਢ ਦੇਖ ਰਹੇ ਹੋ ਤੁਸੀਂ, ਇਹ ਉਹੀ ਬੇਰੀ ਦਾ ਮੁੱਢ ਹੈ ਜੀ ਜਿਸ ਬੇਰੀ ਦੇ ਹੇਠਾਂ ਬੈਠ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ Gurugobind singh ji ਮਹਾਰਾਜ ਨੇ ਇਸ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਬਚਨ ਕੀਤੇ ਸੀ ਕਿ ਇਹ ਜਿਹੜਾ ਸਥਾਨ ਹੈ ਇਹ ਬਹੁਤ ਹੀ ਪਵਿੱਤਰ ਸਥਾਨ ਹੈ। ਇਸ ਸਥਾਨ ਤੇ ਸਤਯੁਗ ਵੇਲੇ ਇੱਕ ਮਾਰਕੰਡਾ ਰਿਸ਼ੀ ਹੋਏ ਨੇ, ਉਹਨਾਂ ਨੇ ਇਸ ਸਥਾਨ ਤੇ ਲੱਖਾਂ ਵਰ੍ਹੇ ਤਪੱਸਿਆ ਕੀਤੀ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਆਪ ਆਪਣੇ ਪੰਜ ਦੁਸ਼ਾਲੇ ਮਿੱਟੀ ਦੇ ਇਸ ਸਥਾਨ ਤੋਂ ਕੱਢੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਸਾਡੇ ਚੈਨਲ Jagdeep singh thind ਦੇ ਉੱਪਰ। ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਸੀ ਤਖਤ ਸ੍ਰੀ Damdama sahib ਦੇ ਅਤੇ ਨਾਲ ਹੀ ਤਖਤ ਸ੍ਰੀ Damdama sahib ਦੀ ਵਿਸਾਖੀ ਦੇ, ਜਿਹੜੀ ਇੰਨੀ ਕੁ ਜ਼ਿਆਦਾ ਸੰਗਤ ਹੈ ਕਿ ਇਸ ਸਥਾਨ ਤੇ ਦਰਸ਼ਨਾਂ ਵਾਸਤੇ ਪਹੁੰਚਦੀ ਹੈ। ਉਹ ਸਾਰਾ ਜਿਹੜਾ ਮੇਲਾ ਸੀਗਾ ਅਸੀਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਤੇ ਨਾਲ ਹੀ ਇੱਕ ਐਕਸਟਰਾ ਵੀਡੀਓ ਜਿਹੜੀ ਅਪਲੋਡ ਕੀਤੀ ਸੀ ਉਹ ਇਸ ਸਥਾਨ ਤੇ ਜਿਹੜੇ ਝੂਲੇ ਲੱਗਦੇ ਆ ਤੇ ਰਾਤ ਦਾ ਵਿਊ ਜਿਹੜਾ ਕਿੰਨਾ ਕੁ ਜ਼ਿਆਦਾ ਸੋਹਣਾ ਸੀਗਾ, ਉਹ ਸਾਰਾ ਅਸੀਂ ਅਲੱਗ ਤੋਂ ਵਲੌਗ ਅਪਲੋਡ ਕੀਤਾ ਹੋਇਆ, ਸਾਡੀ ਪ੍ਰੋਫਾਈਲ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਕਿ ਸਾਬੋ ਕੀ ਤਲਵੰਡੀ ਯਾਨੀ ਕਿ ਤਖਤ ਸ੍ਰੀ Damdama sahib ਦੇ ਨਾਲ ਬਣੇ ਹੋਏ ਨੇ, ਜਿਸ ਤਰ੍ਹਾਂ ਕਿ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਅਤੇ ਨਾਲ ਹੀ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਪਾਤਸ਼ਾਹੀ ਦਸਵੀਂ, ਜਿੱਥੇ ਕਿ ਇੱਕ ਇਤਿਹਾਸਿਕ ਸਰੋਵਰ ਹੈ ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ Gurugobind singh ji ਮਹਾਰਾਜ ਨੇ ਆਪਣੇ ਹੱਥੀਂ ਖੁਦਵਾਇਆ ਸੀਗਾ। ਤੇ ਆਓ ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ ਉਸ ਗੁਰਦੁਆਰਾ ਸਾਹਿਬ ਦੇ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ Gurugobind singh ji ਮਹਾਰਾਜ ਨੇ ਆਪਣੇ ਹੱਥੀਂ ਸਰੋਵਰ ਕਰ- ਖੁਦਵਾਇਆ ਸੀਗਾ।
ਗੁਰਦੁਆਰਾ Manji sahib, ਪਾਤਸ਼ਾਹੀ ਨੌਵੀਂ ਅਤੇ ਦਸਵੀਂ। ਇਹ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ Gurugobind singh ji ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਤੇ ਇਸ ਸਥਾਨ ਤੇ ਹੀ ਉਹ ਇਤਿਹਾਸਿਕ ਸਰੋਵਰ ਹੈ ਜੀ ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ Gurugobind singh ji ਮਹਾਰਾਜ ਨੇ ਆਪਣੇ ਹੱਥੀਂ ਖੁਦਵਾਇਆ ਸੀਗਾ। ਤੇ ਆਓ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਦੇ ਹਾਂ ਤੇ ਨਾਲ ਦੀ ਨਾਲ ਹੀ ਤੁਹਾਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਂਦੇ ਹਾਂ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਪਵਿੱਤਰ ਸਰੋਵਰ ਬਣਿਆ ਹੋਇਆ ਉਸ ਸਰੋਵਰ ਦੇ ਦਰਸ਼ਨ ਕਰਵਾਉਂਦੇ ਹਾਂ। ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਨਗਰ ਵਸਾਇਆ ਤੇ ਅਨੰਦਪੁਰ ਸਾਹਿਬ ਦਾ ਨਗਰ ਵਸਾਉਣ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਮਾਲਵਾ ਦੇਸ਼ ਵੱਲ ਚਾਲੇ ਪਾਏ ਤਾਂ ਉਸ ਵੇਲੇ ਉਹਨਾਂ ਦੇ ਨਾਲ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਅਤੇ ਹੋਰ ਜਿਹੜੇ ਮੁਖੀ ਸਿੱਖ ਸੀਗੇ ਉਹ ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ ਸੀ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸਥਾਨ ਤੇ ਪਹੁੰਚਦੇ ਨੇ, ਯਾਨੀ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਸਾਬੋ ਕੀ ਤਲਵੰਡੀ ਦੇ ਵਿੱਚ ਪਹੁੰਚਦੇ ਨੇ ਤਾਂ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ ਤੇ ਬਹੁਤ ਸੰਗਤਾਂ ਦੇ ਵਿੱਚ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਸਾਡੇ ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਏ ਨੇ। ਤੇ ਸੰਗਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਮੂਹਰੇ ਇੱਕ ਫਰਿਆਦ ਵੀ ਰੱਖਦੀਆਂ ਨੇ ਕਿ ਗੁਰੂ ਸਾਹਿਬ, ਸਾਡੇ ਇਸ ਇਲਾਕੇ ਦੇ ਵਿੱਚ ਕਾਲ ਪਿਆ ਹੋਇਆ, ਬਹੁਤ ਲੰਬੇ ਸਮੇਂ ਤੋਂ ਇਸ ਸਥਾਨ 'ਤੇ ਕਦੀ ਮੀਂਹ ਹੀ ਨਹੀਂ ਪਿਆ। ਤਾਂ ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਬਚਨ ਕੀਤੇ ਸੀ ਕਿ ਇਹ ਜਿਹੜਾ ਸਥਾਨ ਹੈ ਇਹ ਬਹੁਤ ਹੀ ਪਵਿੱਤਰ ਸਥਾਨ ਹੈ। ਇਸ ਸਥਾਨ 'ਤੇ ਸਤਯੁਗ ਵੇਲੇ ਇੱਕ ਮਾਰਕੰਡਾ ਰਿਸ਼ੀ ਹੋਏ ਨੇ, ਉਹਨਾਂ ਨੇ ਇਸ ਸਥਾਨ 'ਤੇ ਲੱਖਾਂ ਵਰ੍ਹੇ ਤਪੱਸਿਆ ਕੀਤੀ ਹੈ ਤੇ ਤੁਸੀਂ ਇਸ ਸਥਾਨ 'ਤੇ ਸਰੋਵਰ ਦੀ ਕਾਰ ਸੇਵਾ ਕਰੋ, ਤਾਂ ਹੀ ਇਸ ਸਥਾਨ 'ਤੇ ਜਿਹੜਾ ਮੀਂਹ ਹੈ ਉਹ ਵਰਸੇਗਾ। ਸੰਗਤਾਂ ਦੀ ਬੇਨਤੀ 'ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ ਤੇ ਇੱਥੇ ਕਿਰਪਾ ਕੀਤੀ। ਉਹਨਾਂ ਨੇ ਸਭ ਤੋਂ ਪਹਿਲਾਂ ਆਪ ਆਪਣੇ ਪੰਜ ਦੁਸ਼ਾਲੇ ਮਿੱਟੀ ਦੇ ਇਸ ਸਥਾਨ ਤੋਂ ਕੱਢੇ ਅਤੇ ਇੱਕ ਬੇਰੀ ਦੇ ਦਰਖਤ ਹੇਠਾਂ ਬੈਠ ਕੇ ਉਹਨਾਂ ਨੇ ਇਸ ਸਰੋਵਰ ਦੀ ਕਾਰ ਸੇਵਾ ਆਰੰਭ ਕਰਵਾਈ। ਇਸ ਸਰੋਵਰ ਦੀ ਜਿਹੜੀ ਸੇਵਾ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇੱਕ ਬੇਰੀ ਦੇ ਰੁੱਖ ਦੇ ਹੇਠਾਂ ਬੈਠ ਕੇ ਸ਼ੁਰੂ ਕਰਵਾਈ ਤੇ ਸੰਗਤਾਂ ਨੇ ਥੋੜ੍ਹੇ ਹੀ ਸਮੇਂ ਵਿੱਚ ਬੜੇ ਹੀ ਉਤਸ਼ਾਹ ਨਾਲ ਸਰੋਵਰ ਦੀ ਜਿਹੜੀ ਸੇਵਾ ਸੀ ਉਹ ਮੁਕੰਮਲ ਕੀਤੀ ਤੇ ਬੜਾ ਹੀ ਭਾਰੀ ਮੀਂਹ ਹੈ ਜਿਹੜਾ ਇਸ ਸਥਾਨ 'ਤੇ ਪਿਆ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਕਿਰਪਾ ਹੋਈ। ਤੇ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਥੋਂ ਦੀਆਂ ਸੰਗਤਾਂ ਨੂੰ ਬਖਸ਼ੀਸ਼ਾਂ ਦਿੰਦੇ ਹੋਏ ਇਸ ਸਥਾਨ ਤੋਂ ਪਟਨਾ ਸਾਹਿਬ ਵੱਲ ਨੂੰ ਚਾਲੇ ਪਾ ਲੈਂਦੇ ਨੇ, ਜਿੱਥੇ Gurugobind singh ji ਮਹਾਰਾਜ ਨੇ ਅਵਤਾਰ ਧਾਰਿਆ ਸੀ। ਤੇ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ Gurugobind singh ji ਮਹਾਰਾਜ ਜਦੋਂ ਆਪਣੇ ਯੁੱਧਾਂ ਤੋਂ ਵਿਹਲੇ ਹੁੰਦੇ ਨੇ ਤੇ ਉਹ ਜਦੋਂ ਸਾਬੋ ਕੀ ਤਲਵੰਡੀ ਦੇ ਵਿੱਚ ਪਹੁੰਚਦੇ ਨੇ ਤਾਂ ਉਸ ਵੇਲੇ ਵੀ ਇਸ ਸਥਾਨ 'ਤੇ ਬਹੁਤ ਹੀ ਭਾਰੀ ਕਾਲ ਪਿਆ ਹੁੰਦਾ ਹੈ। ਉਸ ਵੇਲੇ ਵੀ ਇਸ ਸਥਾਨ 'ਤੇ ਲੰਬੇ ਸਮੇਂ ਤੋਂ ਮੀਂਹ ਨਹੀਂ ਪਿਆ ਹੁੰਦਾ ਤੇ ਜਿਹੜਾ ਇਸ ਸਥਾਨ ਦਾ ਚੌਧਰੀ ਹੁੰਦਾ ਹੈ ਭਾਈ ਡੱਲ, ਉਹ ਗੁਰੂ ਸਾਹਿਬ ਅੱਗੇ ਫਰਿਆਦ ਰੱਖਦਾ ਹੈ ਕਿ ਇੱਥੋਂ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਮੀਂਹ ਦੀ ਮੰਗ ਕਰਦੀਆਂ ਨੇ, ਕਿਉਂਕਿ ਇਸ ਸਥਾਨ 'ਤੇ ਬਹੁਤ ਲੰਬੇ ਸਮੇਂ ਤੋਂ ਇੱਕ ਵਾਰੀ ਫੇਰ ਕਾਲ ਪਿਆ ਹੋਇਆ। ਤਾਂ Gurugobind singh ji ਮਹਾਰਾਜ ਨੇ ਫਰਮਾਇਆ ਸੀ ਕਿ ਸਾਡੇ ਪਿਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤੁਹਾਨੂੰ ਸਰੋਵਰ ਬਖਸ਼ਿਆ ਸੀ, ਪਰ ਤੁਸੀਂ ਉਸ ਸਰੋਵਰ ਦੀ ਕੋਈ ਸਾਂਭ ਸੰਭਾਲ ਨਹੀਂ ਕੀਤੀ, ਤਾਂ ਹੀ ਕਰਕੇ ਜਿਹੜਾ ਇਸ ਸਥਾਨ 'ਤੇ ਕਾਲ ਪਿਆ ਹੋਇਆ। ਤਾਂ ਫਿਰ ਭਾਈ ਡੱਲ ਜੀ ਦੇ ਕਹਿਣ 'ਤੇ Gurugobind singh ji ਮਹਾਰਾਜ ਨੇ ਇਸ ਸਰੋਵਰ ਦੀ ਜਿਹੜੀ ਸੇਵਾ ਹੈ ਉਹ ਦੁਬਾਰਾ ਆਰੰਭ ਕਰਵਾਈ ਤੇ ਉਹਨਾਂ ਨੇ ਆਪ ਆਪਣੀਆਂ ਪੰਜ ਢਾਲਾਂ ਮਿੱਟੀ ਦੀਆਂ ਕੱਢ ਕੇ, ਮਿੱਟੀ ਦੀਆਂ ਭਰ ਕੇ ਇਸ ਸਰੋਵਰ ਦੇ ਵਿੱਚੋਂ ਸਭ ਤੋਂ ਪਹਿਲਾਂ ਬਾਹਰ ਕੱਢੀਆਂ। ਤੇ Gurugobind singh ji ਮਹਾਰਾਜ ਵੀ ਉਸੇ ਬੇਰੀ ਦੇ ਦਰਖਤ ਹੇਠਾਂ ਬਿਰਾਜਮਾਨ ਹੋਏ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਿਰਾਜਮਾਨ ਹੋ ਕੇ ਇਸ ਸਰੋਵਰ ਦੀ ਕਾਰ ਸੇਵਾ ਆਰੰਭ ਕਰਵਾਈ ਸੀ। ਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਸੰਗਤਾਂ ਨੇ ਇਸ ਸਰੋਵਰ ਦਾ ਜਿਹੜਾ ਕੰਮ ਸੀਗਾ ਉਹ ਮੁਕੰਮਲ ਕੀਤਾ ਤੇ ਇੱਕ ਵਾਰੀ ਫਿਰ ਇਸ ਸਥਾਨ 'ਤੇ ਬਹੁਤ ਭਾਰੀ ਮੀਂਹ ਪਿਆ ਤੇ ਸੰਗਤਾਂ 'ਚ ਬੜਾ ਉਤਸ਼ਾਹ ਆਇਆ, ਸੰਗਤਾਂ ਬੜੀਆਂ ਖੁਸ਼ ਹੋਈਆਂ। ਤੇ ਫਿਰ Gurugobind singh ji ਮਹਾਰਾਜ ਨੇ ਇਸ ਸਰੋਵਰ ਨੂੰ ਗੁਰੂਸਰ ਸਰੋਵਰ ਦਾ ਵਰ ਦਿੱਤਾ। ਤੇ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਅੰਮ੍ਰਿਤ ਤਿਆਰ ਕਰਵਾਇਆ ਤੇ ਅੰਮ੍ਰਿਤ ਤਿਆਰ ਕਰਵਾਉਣ ਤੋਂ ਬਾਅਦ ਉਹਨਾਂ ਨੇ ਅੰਮ੍ਰਿਤ ਦੇ ਕੜਾਹੇ ਇਸ ਭਰੇ ਸਰੋਵਰ ਦੇ ਵਿੱਚ ਪਾਏ ਅਤੇ ਆਪਣੇ ਮੁਖੋਂ ਉਚਾਰਿਆ ਕਿ ਇਸ ਸਰੋਵਰ ਦੇ ਵਿੱਚ ਜਿਹੜਾ ਵੀ ਇਸ਼ਨਾਨ ਕਰੇਗਾ, ਪੰਜ ਚੂਲੇ ਜਲ ਛਕੇਗਾ, ਉਸ ਨੂੰ ਸਿੱਖੀ ਦੀ ਪ੍ਰਾਪਤੀ ਹੋਏਗੀ।
ਤੇ ਇਹ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਆ। ਤੇ ਹੁਣ ਆਪਾਂ ਤੁਹਾਨੂੰ ਉਸ ਭੋਰਾ ਸਾਹਿਬ ਦੇ ਵਿੱਚ ਲੈ ਕੇ ਚੱਲਦੇ ਹਾਂ ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਦੀ ਜਿਹੜੀ ਸੇਵਾ ਹੈ ਕਰਵਾਈ ਸੀ। ਉੱਥੇ ਉਹ ਬੇਰੀ ਦਾ ਮੁੱਢ ਜਿਹੜਾ ਹੈ ਉਹ ਅੱਜ ਵੀ ਮੌਜੂਦ ਹੈ। ਤੇ ਸਾਹਮਣੇ ਤੁਸੀਂ ਇਸ ਵੇਲੇ ਜਿਸ ਥੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਥੜਾ ਸਾਹਿਬ ਉਹੀ ਥੜਾ ਸਾਹਿਬ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਿਰਾਜਮਾਨ ਹੋ ਕੇ ਇਸ ਸਥਾਨ ਦੀ, ਇਸ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ। ਤੇ ਇੱਧਰ ਹੁਣ ਸਾਹਮਣੇ ਜਿਹੜਾ ਮੁੱਢ ਦੇਖ ਰਹੇ ਹੋ ਤੁਸੀਂ, ਇਹ ਉਹੀ ਬੇਰੀ ਦਾ ਮੁੱਢ ਹੈ ਜੀ ਜਿਸ ਬੇਰੀ ਦੇ ਹੇਠਾਂ ਬੈਠ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਜਿਹੜੀਆਂ ਸੰਗਤਾਂ ਨੇ ਇਸ ਸਥਾਨ ਦੇ ਦਰਸ਼ਨ ਕਰ ਸਕਣ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਵੱਲ ਨੂੰ। ਉਸ ਸਥਾਨ ਦਾ ਜਿਹੜਾ ਇਤਿਹਾਸ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਦੇ।
ਤੇ ਆਓ ਹੁਣ ਆਪਾਂ ਦਰਸ਼ਨ ਕਰੀਏ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਦੇ, ਜੋ ਕਿ Gurugobind singh ji ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਕਤਸਰ ਦੀ ਜੰਗ ਫਤਿਹ ਕਰਨ ਤੋਂ ਉਪਰੰਤ ਤਲਵੰਡੀ ਸਾਬੋ ਵਿਖੇ ਪਹੁੰਚਦੇ ਨੇ, ਤਾਂ ਇੱਕ ਉੱਚੇ ਟਿੱਬੇ ਦੇ ਉੱਪਰ ਬੈਠ ਕੇ ਉਹ ਆਪਣਾ ਜੰਗੀ ਕਮਰ ਕੱਸਾ ਖੋਲ੍ਹਦੇ ਨੇ ਤੇ ਉਸ ਸਥਾਨ 'ਤੇ ਬੈਠ ਕੇ ਉਹ ਦਮ ਲੈਂਦੇ ਨੇ ਤੇ ਉਸ ਸਥਾਨ ਦਾ ਜਿਹੜਾ ਨਾਮ ਹੈ ਉਹ ਤਖਤ ਸ੍ਰੀ Damdama sahib ਪ੍ਰਸਿੱਧ ਹੋਇਆ ਸੀ। ਤਖਤ ਸ੍ਰੀ Damdama sahib ਦੇ ਅਸੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਏ ਸੀ ਅਤੇ ਇਸੇ ਹੀ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਹੱਲਾ ਨੌਵਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਬਾਣੀ ਸ਼ਾਮਿਲ ਕਰਵਾਉਂਦਿਆਂ ਭਾਈ ਮਨੀ ਸਿੰਘ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਕੇ ਉਸ ਬੀੜ ਨੂੰ ਸੰਪੂਰਨ ਕਰਵਾਇਆ ਸੀ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਲਿਖਾਈ ਸੀਗੀ ਉਹ ਸੰਪੂਰਨ ਹੋ ਗਈ, ਜਦੋਂ ਪੂਰਾ ਕਾਰਜ ਜਿਹੜਾ ਸੀਗਾ ਉਹ ਸੰਪੰਨ ਹੋ ਗਿਆ, ਤਾਂ ਜਿਹੜੀਆਂ ਘਸੀਆਂ ਹੋਈਆਂ ਕਲਮਾਂ ਸੀਗੀਆਂ, ਜਿਨ੍ਹਾਂ ਦਾ ਮੂੰਹ ਘਸ ਜਾਂਦਾ ਸੀਗਾ ਲਿਖ ਲਿਖ ਕੇ, ਉਹ ਉਸ ਕਲਮ ਨੂੰ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਵਰਤੋਂ ਦੇ ਵਿੱਚ ਨਹੀਂ ਲੈਣ ਦਿੰਦੇ ਸੀਗੇ। ਤੇ ਉਹ ਜਿਹੜੀਆਂ ਬਚੀਆਂ ਹੋਈਆਂ ਕਲਮਾਂ ਸੀਗੀਆਂ, ਬਚੀ ਹੋਈ ਸਿਆਹੀ, ਬਚਿਆ ਹੋਇਆ ਕਾਗਜ਼, ਉਹ ਸਾਰਾ ਗੁਰੂ ਸਾਹਿਬ ਨੇ ਇਸ ਸਰੋਵਰ ਦੇ ਵਿੱਚ ਜਲ ਪ੍ਰਵਾਹ ਕੀਤਾ ਸੀਗਾ ਤੇ ਇਸ ਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਵਰਦਾਨ ਦਿੱਤਾ ਸੀ। ਅਤੇ ਉਹਨਾਂ ਨੇ ਆਪਣੇ ਮੁਖੋਂ ਫਰਮਾਇਆ ਸੀ ਕਿ ਇਹ ਅਸਥਾਨ ਭਾਵ ਕਿ Damdama sahib ਗਿਆਨ ਦਾ ਕੇਂਦਰ ਹੋਵੇਗਾ, ਜਿੱਥੇ ਗੁਰਮਤਿ ਦੇ ਰਾਹੀਂ ਵਿਦਵਾਨ ਲਿਖਾਰੀ ਪੈਦਾ ਹੋਣਗੇ। ਇਸ ਧਰਤੀ 'ਤੇ ਬਖਸ਼ੀਸ਼ ਦਿੰਦਿਆਂ ਗੁਰੂ ਸਾਹਿਬ ਨੇ ਬਚਨ ਕੀਤੇ ਕਿ ਜੋ ਪ੍ਰਾਣੀ ਸ਼ਰਧਾ ਭਾਵਨਾ ਨਾਲ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖੀ ਲਿਖੇਗਾ, ਪੈਂਤੀ ਅੱਖਰੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਏਗੀ। ਇੱਥੇ ਮੰਦਬੁੱਧੀ ਬੱਚੇ ਜਾਂ ਜਿਹੜੇ ਬੱਚੇ ਨੂੰ ਜਿਹੜਾ ਬੱਚਾ ਵਿੱਦਿਆ ਦੇ ਵਿੱਚ, ਪੜ੍ਹਾਈ ਦੇ ਵਿੱਚ ਨਲਾਇਕ ਹੈ, ਥੋੜ੍ਹਾ ਘੱਟ ਪੜ੍ਹਦਾ ਹੈ, ਉਹ ਇਸ ਸਥਾਨ 'ਤੇ ਜਾ ਕੇ ਜੇ ਪੈਂਤੀ ਅੱਖਰੀ ਲਿਖਦਾ ਹੈ ਤਾਂ ਉਹਨੂੰ ਤਾਂ ਉਸ ਬੱਚੇ ਨੂੰ ਸਦਬੁੱਧੀ ਮਿਲਦੀ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਸੰਗਤਾਂ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ 'ਤੇ
ਪੈਂਤੀ ਅੱਖਰੀ ਯਾਨੀ ਕਿ ਊੜਾ ਐੜਾ ਲਿਖ ਰਹੀਆਂ ਨੇ, ਗੁਰਮੁਖੀ ਲਿਖ ਰਹੀਆਂ ਨੇ। ਅਤੇ ਇਹ ਗੁਰੂ ਸਾਹਿਬ ਦੇ ਬਚਨ ਹੋਏ ਸੀ ਅਤੇ ਗੁਰੂ ਸਾਹਿਬ ਦੇ ਬਚਨਾਂ ਨੂੰ ਹੀ ਪਰ ਮੂਹਰੇ ਰੱਖਦੇ ਹੋਏ ਇਸ ਸਥਾਨ 'ਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਅਤੇ ਇਹ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ ਇਤਿਹਾਸ ਸੀਗਾ ਜੀ। ਅਤੇ ਇਸ ਸਥਾਨ 'ਤੇ ਹੋਰ ਵੀ ਜਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉਹਨਾਂ ਦੇ ਵੀ ਅਸੀਂ ਆਪ ਜੀ ਨੂੰ ਵੀਡੀਓ ਦੇ ਵਿੱਚ ਦਰਸ਼ਨ ਕਰਵਾਏ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਜਿਹੜੀਆਂ ਨੇ ਇਹਨਾਂ ਪਵਿੱਤਰ ਅਸਥਾਨਾਂ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।